ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਇਹੋ ਜਿਹਾ ਨੁਸਖਾ ਲੈ ਕੇ ਆਇਆ, ਉਹ ਤੁਹਾਡੀ ਮਰਦਾਨਾ ਕਮਜ਼ੋਰੀ ਤੇ ਦੂਰ ਕਰੇਗਾ ਹੀ ਅਤੇ ਤੁਹਾਡੇ ਅੰਦਰ ਇਹੋ ਜਿਹੀ ਸ਼ਕਤੀ ਪੈਦਾ ਕਰੇਗਾ ਜਿਹਦੇ ਨਾਲ ਤੁਹਾਡਾ ਹਰ ਕੰਮ ਕਰਨ ਨੂੰ ਜੀ ਕਰੇਗਾ ਅਤੇ ਤੁਸੀਂ ਹਰ ਵੇਲੇ ਇੱਕ ਇਹੋ ਜਿਹੇ ਆਨੰਦ ਵਿੱਚ ਰਹੋਗੇ ਕਿ ਤੁਸੀਂ ਆਪਣੇ ਆਪ ਨੂੰ ਹਲਕਾ ਫੁਲਕਾ ਅਤੇ ਇੱਕ ਵਧੀਆ ਮਹਿਸੂਸ ਕਰੋਗੇ ਆਪਣੇ ਆਪ ਨੂੰ। ਅੱਜ ਦਾ ਨੁਸਖਾ ਮੇਰਾ ਇਸ ਤਰੀਕੇ ਦੇ ਨਾਲ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਸਾਡੀ ਕਲੀਨਿਕ ਆ ਦਬੁਰਜੀ bypass, Jalandhar G T road, near Golden Gate, Amritsar. ਕਿਸੇ ਵੀ ਵੀਰ ਨੇ ਸਾਨੂੰ ਮਿਲਣਾ ਹੋਵੇ, ਹਰ ਐਤਵਾਰ ਦੇ ਐਤਵਾਰ ਦਸ ਤੋਂ ਪੰਜ ਸਾਡੇ ਕੋਲ ਉੱਥੇ ਆ ਕੇ ਦਵਾਈ ਲਿਜਾ ਸਕਦਾ ਵਾ। ਕਿਸੇ ਵੀ ਕਿਸਮ ਦੀ ਦਵਾਈ ਲਿਜਾਣੀ ਹੋਵੇ, ਮਰਦਾਨਾ ਕਮਜ਼ੋਰੀ ਦੀ ਦਵਾਈ ਖੜਨੀ ਹੋਵੇ, ਕਿਸੇ ਵੀ ਕਿਸਮ ਦੀ ਦਵਾਈ ਖੜਨੀ ਹੋਵੇ, ਸਾਡੇ ਕੋਲ ਉੱਥੇ ਦਸ ਤੋਂ ਪੰਜ ਆ ਕੇ ਦਵਾਈ।